ਸਤਿਨਾਮ ਸ੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹਲਾ ਪੰਜਵਾਂ। ਪੌੜੀ। ਏਉ ਜੀਅ ਬਹੁਤ ਗਰਭ ਵਾਸੇ, ਮੋਹ ਮਗਨ ਮੀਠ ਜੋਨ ਫਾਸੇ। ਇਨ ਮਾਇਆ ਤ੍ਰੈ ਗੁਣ ਬਸ ਕੀਨੇ, ਆਪਨ ਮੋਹ ਘਟੇ ਘਟ ਦੀਨੇ। ਏ ਸਾਜਨ ਕਛ ਕਹੋ ਉਪਾਇਆ, ਜਾ ਤੇ ਤਰੋ ਬਿਖਮ ਇਹ ਮਾਇਆ। ਕਰ ਕਿਰਪਾ ਸਤਸੰਗ ਮਿਲਾਏ, ਨਾਨਕ ਤਾ ਕੈ ਨਿਕਟ ਨਾ ਮਾਏ। ਇਹ ਜੀਵ ਅਨੇਕਾਂ ਜੂਨਾਂ ਵਿੱਚ ਪਿਆ ਰਹਿੰਦਾ ਹੈ। ਉਹ ਮਿੱਠੇ ਮੋਹ ਵਿੱਚ ਫਸ ਕੇ ਜੂਨਾਂ ਦੇ ਗੇੜ ਵਿੱਚ ਫਸ ਜਾਂਦਾ ਹੈ। ਇਸ ਮਾਇਆ ਨੇ ਤਿੰਨ ਗੁਣਾਂ ਦੇ ਵੱਸ ਵਿੱਚ ਕਰ ਰੱਖਿਆ ਹੈ ਅਤੇ ਆਪਣੇ ਮੋਹ ਦੀ ਜੁਗਤ ਹਰੇਕ ਹਿਰਦੇ ਵਿੱਚ ਟਿਕਾਈ ਹੋਈ ਹੈ। ਹੇ ਪ੍ਰਭੂ, ਕੋਈ ਇਲਾਜ ਦੱਸ, ਜਿਸ ਨਾਲ ਇਸ ਔਖੀ ਮਾਇਆ ਦੇ ਸਮੁੰਦਰ ਵਿੱਚੋਂ ਪਾਰ ਲੰਘਿਆ ਜਾ ਸਕੇ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਨੂੰ ਪ੍ਰਭੂ ਕਿਰਪਾ ਕਰਕੇ ਸਤਸੰਗ ਨਾਲ ਮਿਲਾ ਦਿੰਦਾ ਹੈ, ਮਾਇਆ ਉਸ ਦੇ ਨੇੜੇ ਨਹੀਂ ਢੁੱਕਦੀ। ਸ਼ਲੋਕ। ਕਿਰਤ ਕਮਾਵਨ ਸੁਭ ਅਸੁਭ, ਕੀਨੇ ਤਿਨ ਪ੍ਰਭ ਆਪ। ਫਸਿਆ ਆਪਨ ਹਉ ਹਉ ਕਰੈ, ਨਾਨਕ ਬਿਨ ਹਰਿ ਕਹਾ ਕਮਾਤ। ਪ੍ਰਭੂ ਆਪ ਹੀ ਜੀਵਾਂ ਪਾਸੋਂ ਚੰਗੇ ਮਾੜੇ ਕੰਮ ਕਰਵਾ ਰਿਹਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪਰ ਮੂਰਖ ਮਨੁੱਖ ਇਸ ਗੱਲ ਦਾ ਅਹੰਕਾਰ ਕਰਦਾ ਹੈ ਕਿ ਮੈਂ ਸਭ ਕੁਝ ਕਰ ਰਿਹਾ ਹਾਂ। ਦਰਅਸਲ ਪ੍ਰਭੂ ਦੀ ਮਰਜ਼ੀ ਤੋਂ ਬਗੈਰ ਜੀਵ ਕੁਝ ਵੀ ਨਹੀਂ ਕਰ ਸਕਦਾ। ਪੌੜੀ। ਏਕੈ ਆਪ ਕਰਾਵਨਹਾਰਾ, ਆਪੇ ਪਾਪ ਪੁੰਨ ਵਿਸਥਾਰਾ। ਏਆ ਜੁਗ ਜਿਤ ਜਿਤ ਆਪੇ ਲਾਇਓ, ਸੋ ਸੋ ਪਾਇਓ ਜੋ ਆਪ ਦਿਵਾਇਓ। ਊਆ ਕਾ ਅੰਤ ਨ ਜਾਣੈ ਕੋਊ, ਜੋ ਜੋ ਕਰੇ ਸੋ ਫੁਨ ਹੋਊ। ਏਕੈ ਤੇ ਸਗਲਾ ਵਿਸਥਾਰਾ, ਨਾਨਕ ਆਪ ਸਵਾਰਨਹਾਰਾ। ਚੰਗਾ ਮਾੜਾ ਕਰਾਉਣ ਵਾਲਾ ਸਿਰਫ ਪਰਮਾਤਮਾ ਆਪ ਹੀ ਹੈ। ਉਸਨੇ ਆਪ ਹੀ ਪਾਪ ਅਤੇ ਪੁੰਨ ਦਾ ਖਿਲਾਰਾ ਕੀਤਾ ਹੋਇਆ ਹੈ। ਇਸ ਦੁਨੀਆ ਵਿੱਚ ਜਿਸ ਜਿਸ ਪਾਸੇ ਲਾਉਂਦਾ ਹੈ, ਉੱਧਰ ਜੀਵ ਲੱਗ ਜਾਂਦੇ ਹਨ। ਜੋ ਉਹ ਆਪ ਦਿੰਦਾ ਹੈ, ਉਹੀ ਉਹ ਹਾਸਲ ਕਰਦੇ ਹਨ। ਉਸ ਦਾ ਭੇਤ ਕੋਈ ਨਹੀਂ ਸਮਝ ਸਕਦਾ। ਜੋ ਜੋ ਉਹ ਕਰਦਾ ਹੈ, ਉਹੀ ਵਾਪਰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਹ ਸਾਰਾ ਜਗਤ ਪਸਾਰਾ ਉਸ ਪਰਮਾਤਮਾ ਨੇ ਬਣਾਇਆ ਹੈ। ਉਹ ਆਪ ਹੀ ਜੀਵਾਂ ਨੂੰ ਸਹੀ ਰਾਹ ਪਾਉਣ ਵਾਲਾ ਹੈ। ਸ਼ਲੋਕ।
ਰਚ ਰਹੇ ਬਿਨਤਾ ਬਿਨੋਦ, ਕੁਸਮ ਰੰਗ ਬਿਖ ਸੋਰ। ਨਾਨਕ ਤੇ ਸਰਨੀ ਪੜਿਓ, ਬਿਨਸ ਜਾਏ ਮੈਂ ਮੋਰ। ਮਨੁੱਖ ਇਸਤਰੀ ਦੇ ਮੋਹ ਅਤੇ ਹੋਰਨਾਂ ਰੰਗ ਤਮਾਸ਼ਿਆਂ ਵਿੱਚ ਲੀਨ ਰਹਿੰਦਾ ਹੈ, ਪਰ ਇਹ ਮਾਇਆ ਦੀ ਫੂੰ-ਫਾਂ ਕਸੁੰਭੇ ਦੇ ਰੰਗ ਵਾਂਗ ਨਾਸ਼ਵੰਤ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਸ ਪ੍ਰਭੂ ਦੀ ਸ਼ਰਨ ਪੈਣਾ ਚਾਹੀਦਾ ਹੈ ਜਿਸ ਸਦਕਾ ਮੈਂ ਮੇਰੀ ਖਤਮ ਹੋ ਜਾਂਦੀ ਹੈ। ਪੌੜੀ। ਰੇ ਮਨ ਬਿਨ ਹਰ ਜੈ ਰਚੋ, ਤੈ ਤੈ ਬੰਧਨ ਪਾਏ। ਜੇ ਬਿਧ ਕਤਹੂ ਨ ਛੁਟੀਐ, ਸਾਕਤ ਤੇਉ ਕਮਾਏ। ਹਉ ਹਉ ਕਰਤੇ ਕਰਮ ਰਤ, ਤਾ ਕੋ ਭਾਰ ਅਫਾਰ। ਪ੍ਰੀਤ ਨਹੀਂ ਜੋ ਨਾਮ ਸਿਉ, ਤੋ ਏਉ ਕਰਮ ਵਿਕਾਰ। ਬਾਧੇ ਜਮ ਕੀ ਜੇਵਰੀ, ਮੀਠੀ ਮਾਇਆ ਰੰਗ। ਭਰਮ ਕੇ ਮੋਹਿ ਨ ਬੁਝੇ, ਸੋ ਪ੍ਰਭ ਸਦਹੂ ਸੰਗ। ਲੇਖੈ ਗਣਤ ਨ ਛੁਟੀਐ, ਕਾਚੀ ਭੀਤ ਨ ਸੁਧ। ਜਿਸੇ ਬੁਝਾਏ ਨਾਨਕਾ, ਤੇ ਗੁਰਮੁਖ ਨਿਰਮਲ ਬੁੱਧ। ਹੇ ਮਨ, ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਜਿੱਥੇ ਵੀ ਤੂੰ ਜੁੜਦਾ ਹੈ, ਉੱਥੇ ਉੱਥੇ ਬੰਧਨ ਘੇਰ ਲੈਂਦੇ ਹਨ। ਪ੍ਰਭੂ ਨੂੰ ਨਾ ਮੰਨਣ ਵਾਲਾ ਮਨੁੱਖ ਉਹੀ ਕੰਮ ਕਰਦਾ ਹੈ ਜਿਸ ਨੂੰ ਕਰਨ ਨਾਲ ਕਦੇ ਵੀ ਉਸਦਾ ਛੁਟਕਾਰਾ ਨਹੀਂ ਹੁੰਦਾ। ਉਹ ਕਰਮਕਾਂਡ ਕਰਕੇ ਹੰਕਾਰ ਕਰਦਾ ਹੈ ਅਤੇ ਇਸ ਹੰਕਾਰ ਦਾ ਐਸੇ ਭਾਰ ਢੋਂਦਾ ਰਹਿੰਦਾ ਹੈ। ਜੇ ਪ੍ਰਭੂ ਦੇ ਨਾਮ ਨਾਲ ਪਿਆਰ ਨਹੀਂ ਪੈਂਦਾ ਤਾਂ ਇਹ ਕਰਮ ਵਿਕਾਰ ਰੂਪ ਹੋ ਜਾਂਦੇ ਹਨ। ਜਿਹੜੇ ਮਿੱਠੀ ਮਾਇਆ ਦੇ ਰੰਗ ਵਿੱਚ ਲੀਨ ਰਹਿੰਦੇ ਹਨ, ਉਹ ਜਮਾਂ ਦੀ ਫਾਹੀ ਵਿੱਚ ਬੱਝ ਜਾਂਦੇ ਹਨ। ਭਟਕਣਾ ਵਿੱਚ ਪਏ ਹੋਏ ਉਹ ਇਹ ਨਹੀਂ ਜਾਣਦੇ ਕਿ ਪ੍ਰਭੂ ਹਰ ਵੇਲੇ ਸਾਡੇ ਅੰਗ ਸੰਗ ਹੀ ਹੈ। ਜੇ ਕੀਤੇ ਕਰਮਾਂ ਦਾ ਹਿਸਾਬ ਕੀਤਾ ਜਾਏ ਤਾਂ ਛੁਟਕਾਰਾ ਨਹੀਂ ਹੋ ਸਕਦਾ, ਕਿਉਂਕਿ ਗਾਰੇ ਦੀ ਕੰਧ ਦੀ ਸਫਾਈ ਨਹੀਂ ਹੋ ਸਕਦੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਨੂੰ ਪ੍ਰਭੂ ਸੂਝ ਸਮਝ ਬਖਸ਼ ਦਿੰਦਾ ਹੈ, ਉਹ ਗੁਰਮੁਖ ਬਣ ਕੇ ਪਵਿੱਤਰ ਬੁੱਧੀ ਵਾਲਾ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।